ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਹੜ੍ਹਾਂ ਦਾ ਮੁਆਵਜ਼ਾ ਨਾ ਦੇਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਬਿਜਲੀ ਬਿੱਲ 2025 ਵਾਪਸ ਲਓ। ਬਿਜਲੀ ਐਕਟ ਰੱਦ ਕਰੋ। ਬਿਜਲੀ ਐਕਟ ਰੱਦ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਬਿਜਲੀ ਬਿੱਲ 2020 ਵਾਪਸ ਲਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮੋਦੀ ਤੇ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਤੇ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀਆਂ ਮੰਗਾਂ ਤੋਂ ਭੱਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਅੱਜ ਸਾਨੂੰ ਜਦ ਜਗ੍ਹਾ ਦੀ ਗੱਲ ਆਈ, ਅਸੀਂ ਸਰਕਾਰ ਨਾਲ ਗੱਲ ਕੀਤੀ। ਤੁਹਾਨੂੰ ਵੀ ਲੱਗਦਾ ਸੀ ਵੀ ਇਹ ਚੰਡੀਗੜ੍ਹ ਨਹੀਂ ਦੇਣਗੇ। ਅਸੀਂ ਪਹਿਲਾਂ 34 ਮੰਗਿਆ ਸੀ, ਪਰ ਜਦ ਅਸੀਂ 34 ਦੇਖਿਆ ਤਾਂ ਉੱਥੇ ਮੇਲੇ ਕੁਛ ਲੱਗੇ ਸੀ, ਉਹ ਗਰਾਊਂਡ ਛੋਟੀ ਲੱਗੀ, ਉਹਦੇ 'ਚ ਅਸੀਂ 43 ਇਹ ਸੈਕਟਰ ਲਿਆ। ਉਹ ਤੁਹਾਡੇ ਰੋਹ ਕਰਕੇ, ਤੁਹਾਡੇ ਇਕੱਠ ਕਰਕੇ ਸਰਕਾਰ ਨੂੰ ਸਾਨੂੰ ਚੰਡੀਗੜ੍ਹ 'ਚ ਐਂਟਰ ਕਰਾਉਣਾ ਪਿਆ। ਅੱਜ ਸਰਕਾਰ ਨੂੰ